ਮੈਨੀਟੋਬਾ ਦੇ ਵਿੱਚ ਟਰੱਕ ਦਾ ਲਾਇਸੈਂਸ ਬਣਾਉਣਾ ਆ, ਪਹਿਲਾਂ ਤੁਹਾਡੇ ਕੋਲੇ ਕਲਾਸ 5 ਦਾ ਫੁੱਲ ਲਾਇਸੈਂਸ ਹੋਣਾ ਜ਼ਰੂਰੀ ਆ।
ਜੀ।
ਡਰਾਈਵਿੰਗ ਤੇ ਫੋਨ ਦਾ ਕੋਈ ਤਾਲਮੇਲ ਨਹੀਂ ਹੈਗਾ। ਜਦੋਂ ਤੁਸੀਂ ਡਰਾਈਵ ਕਰਨੀ ਹੈ ਤਾਂ that's it, you have to drive, that's it.
ਆਪਣੇ ਕੋਲ ਦੋ ਤਰ੍ਹਾਂ ਦੇ ਕੋਰਸ ਚੱਲਦੇ ਆ। ਇੱਕ ਮੈਲਟ ਕੋਰਸ ਆ, ਜਿਹਦੇ ਵਿੱਚ 121.5 ਆਵਰਸ ਦੀ ਟ੍ਰੇਨਿੰਗ ਆ ਤੇ ਇੱਕ ਆਪਣੇ ਕੋਲੇ PVI course ਆ, ਜਿਹਦੇ ਵਿੱਚ 244 ਆਵਰਸ ਦੀ ਟ੍ਰੇਨਿੰਗ ਆ।
ਜੀ।
ਇੰਸਟੀਟਿਊਸ਼ਨ ਇਹ PVI approved ਆ ਤੇ 244 ਆਵਰਸ ਦਾ ਗਵਰਨਮੈਂਟ ਫੰਡਡ ਕੋਰਸ ਹੈਗਾ ਆ।
ਠੀਕ ਹੈ ਭਾਜੀ।
ਕੁਆਲਿਟੀ ਟ੍ਰੇਨਿੰਗ ਸਸਤੀ ਨਹੀਂ ਮਿਲਦੀ ਤੇ ਸਸਤੀ ਟ੍ਰੇਨਿੰਗ ਕੁਆਲਿਟੀ ਵਾਲੀ ਨਹੀਂ ਹੁੰਦੀ।
ਜੀ। ਸਤਿ ਸ਼੍ਰੀ ਅਕਾਲ, ਦੇਖ ਰਹੇ ਹੋ THE PUNJAB TALKS television, ਮੈਂ ਤੁਹਾਡਾ ਦੋਸਤ ਅਤੇ ਹੋਸਟ ਹਰਮਨਪ੍ਰੀਤ ਸਿੰਘ। ਸੋ ਗੱਲ ਟਰੱਕਿੰਗ ਇੰਡਸਟਰੀ ਦੀ ਕਰਦੇ ਹਾਂ ਤਾਂ canada ਅਮਰੀਕਾ ਦੇ ਵਿੱਚ ਬੜੇ ਵੱਡੇ ਪੱਧਰ ਦੇ ਉੱਤੇ ਟਰੱਕਿੰਗ ਇੰਡਸਟਰੀ ਦੇ ਨਾਲ ਸਾਡਾ ਪੰਜਾਬੀ ਭਾਈਚਾਰਾ ਜੁੜਿਆ। ਬੜੇ ਵੱਡੇ ਪੱਧਰ ਦੇ ਉੱਤੇ ਸਾਡੇ ਪੰਜਾਬੀਆਂ ਨੇ ਟਰੱਕਿੰਗ ਇੰਡਸਟਰੀ ਦੇ ਵਿੱਚ ਬਹੁਤ ਵੱਡੀਆਂ ਕੰਪਨੀਆਂ ਵੀ ਖੋਲ੍ਹੀਆਂ ਹੋਈਆਂ ਨੇ। ਖਾਸ ਕਰ canada ਅਮਰੀਕਾ ਦੇ ਵਿੱਚ ਰੋਡਾਂ ਦੇ ਉੱਤੇ ਟਰੱਕਾਂ ਦੇ ਵਿੱਚ ਬੈਠੇ ਪੰਜਾਬੀ ਨਜ਼ਰ ਆਉਂਦੇ ਆ। ਸੋ ਮੈਂ ਇਸ ਵੇਲੇ ਬਰਨਾਲਾ ਟਰੱਕ ਡਰਾਈਵਰ ਅਕੈਡਮੀ ਉਹਨਾਂ ਦੇ ਯਾਰਡ ਦੇ ਵਿੱਚ ਮੌਜੂਦ ਹਾਂ। ਦੋ ਬਰਨਾਲੇ ਦੀ ਗੱਲ ਹੁੰਦੀ ਹੈ, ਇੱਕ ਬਰਨਾਲਾ ਪੰਜਾਬ ਵਾਲਾ ਤੇ ਦੂਜਾ ਬਰਨਾਲਾ ਵਿਨੀਪੈਗ ਵਾਲਾ। ਵਿਨੀਪੈਗ ਵਾਲੇ ਬਰਨਾਲੇ ਦਾ ਜਦੋਂ ਜ਼ਿਕਰ ਆਉਂਦਾ ਤਾਂ ਨਾਲ ਹੀ ਜਿਹੜੀ Barnala Driver Training Academy ਹੈ ਉਹਦਾ ਜ਼ਿਕਰ ਹੋ ਜਾਂਦਾ। ਸੋ ਮੇਰੇ ਨਾਲ ਟੀਮ Barnala Driver Training Academy ਦੀ ਹੈ, ਸੋ ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ। ਆਪਾਂ ਯਾਰਡ ਦੇ ਵਿੱਚ ਮੌਜੂਦ ਹਾਂ। ਪਹਿਲਾਂ ਤਾਂ ਬਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਭਾਈ? ਚੜ੍ਹਦੀ ਕਲਾ?
ਬਹੁਤ ਵਧੀਆ ਜੀ, ਬਹੁਤ। ਤੁਸੀਂ ਸੁਣਾਓ ਭਾਜੀ?
ਚੜ੍ਹਦੀ ਕਲਾ ਜੀ। ਸੋ ਕੁਲਦੀਪ ਭਾਜੀ, ਬਰਨਾਲੇ ਹੋ ਆਏ ਹੋ ਤੁਸੀਂ ਵੀ ਤੇ ਮੁੜ ਬਰਨਾਲੇ ਆ ਗਏ ਹੋ
ਹਾਂਜੀ, ਹੋ ਗਏ ਆ ਜੀ ਐਤਕੀ ਗਏ। ਫੇਰ ਮੋੜੀ ਬਰਨਾਲੇ ਆ ਗਏ, ਜਿਹੜਾ ਵਿਨੀਪੈਗ ਦੇ ਵਿੱਚ ਹੈ ਜੀ।
ਜੀ।
ਹਾਂਜੀ ਹਾਂਜੀ।
ਸੋ ਬਾਈ ਹੁਣੀ ਬਰਨਾਲੇ ਜਾ ਆਏ ਆ ਤੇ ਆ ਵੀ ਬਰਨਾਲੇ ਗਏ ਆ। ਵਿਨੀਪੈਗ ਵਾਲਾ Barnala Driver Training Academy ਦਾ ਯਾਰਡ ਹੈ। ਸੋ ਆਪਾਂ ਗੱਲਾਂ ਬਾਤਾਂ ਅੱਜ ਕਰਨੀਆਂ ਨੇ ਜਿਹੜਾ ਟਰੱਕ ਦਾ ਲਾਇਸੈਂਸ ਆ ਉਹਦੇ ਬਾਰੇ। ਸੋ ਭਾਜੀ, ਬੇਸਿਕ ਰਿਕੁਆਇਰਮੈਂਟਸ ਜਿਹੜੀਆਂ ਕੀ ਕੀ ਹੁੰਦੀਆਂ ਨੇ ਜਦੋਂ ਆਪਾਂ ਟਰੱਕ ਦਾ ਲਾਇਸੈਂਸ ਲੈਣਾ ਹੁੰਦਾ ਹਨਾ?
ਬਈ ਜੇ ਤੁਸੀਂ ਮੈਨੀਟੋਬਾ ਦੇ ਵਿੱਚ ਟਰੱਕ ਦਾ ਲਾਇਸੈਂਸ ਬਣਾਉਣਾ ਆ, ਪਹਿਲਾਂ ਤੁਹਾਡੇ ਕੋਲੇ ਕਲਾਸ 5 ਦਾ ਫੁੱਲ ਲਾਇਸੈਂਸ ਹੋਣਾ ਜ਼ਰੂਰੀ ਆ।
ਜੀ।
ਉਸ ਤੋਂ ਬਾਅਦ ਤੁਹਾਨੂੰ ਕਲਾਸ 1 ਦਾ ਨੌਲੇਜ ਟੈਸਟ ਪਾਸ ਕਰਨਾ ਜ਼ਰੂਰੀ ਆ ਤੇ ਏਅਰ ਬ੍ਰੇਕ ਦਾ ਨੌਲੇਜ ਟੈਸਟ ਪਾਸ ਕਰਨਾ ਜ਼ਰੂਰੀ ਆ। ਜਦੋਂ ਤੁਸੀਂ ਦੋਨੇ ਨੌਲੇਜ ਟੈਸਟ ਪਾਸ ਕਰ ਲੈਂਦੇ ਹੋ, ਫਿਰ ਇੱਕ ਤੁਹਾਨੂੰ ਮੈਡੀਕਲ ਐਗਜ਼ਾਮੀਨੇਸ਼ਨ ਵਾਸਤੇ ਫਾਰਮ ਦਿੱਤਾ ਜਾਂਦਾ ਆ, ਜਿਹੜਾ ਕਿ ਹਰੇਕ ਕਮਰਸ਼ੀਅਲ ਡਰਾਈਵਰ ਨੂੰ ਆਪਦਾ ਮੈਡੀਕਲ ਚੈੱਕਅਪ ਕਰਾਉਣਾ ਪੈਂਦਾ।
ਜੀ। ਹੂੰ ਹੂੰ
ਤੇ ਜਦੋਂ ਤੁਸੀਂ ਉਹ ਮੈਡੀਕਲ ਚੈੱਕਅਪ ਕਰਾ ਲੈਂਦੇ ਹੋ, ਫਿਰ ਤੁਸੀਂ ਕੋਰਸ ਦੇ ਵਿੱਚ ਐਨਰੋਲ ਕਰ ਸਕਦੇ ਆ ਸਾਡੇ ਕੋਲ।
ਜੀ। ਹੂੰ ਹੂੰ
ਫਿਰ ਕੋਰਸ ਦਾ ਜਿਹੜਾ ਹੈਗਾ, ਤੁਸੀਂ ਮੈਡੀਕਲ ਚੈੱਕਅਪ ਤੋਂ ਬਾਅਦ ਸਾਡੇ ਨਾਲ ਐਨਰੋਲ ਕਰਦੇ ਹੋ ਤਾਂ ਫਿਰ ਉਹਦੇ ਆਪਾਂ ਕਲਾਸਰੂਮ ਹੁੰਦਾ ਆ, ਯਾਰਡ ਹੁੰਦਾ ਤੇ ਔਨ ਰੋਡ ਟ੍ਰੇਨਿੰਗ ਹੁੰਦੀ ਆ।
ਹੂੰ ਹੂੰ ਜੀ।
ਹਾਂਜੀ, ਆਪਣੇ ਕੋਲ ਦੋ ਤਰ੍ਹਾਂ ਦੇ ਕੋਰਸ ਚੱਲਦੇ ਆ। ਇੱਕ ਮੈਲਟ ਕੋਰਸ ਆ, ਜਿਹਦੇ ਵਿੱਚ 121.5 ਆਵਰਸ ਦੀ ਟ੍ਰੇਨਿੰਗ ਆ ਤੇ ਇੱਕ ਆਪਣੇ ਕੋਲੇ PVI course ਆ, ਜਿਹਦੇ ਵਿੱਚ 244 ਆਵਰਸ ਦੀ ਟ੍ਰੇਨਿੰਗ ਆ, ਜਿਹੜਾ ਕਿ ਆਪਣਾ ਸਕੂਲ PVI approved ਆ ਤੇ ਉਹਦੇ ਵਿੱਚ ਆਪਾਂ ਨੂੰ ਗਵਰਨਮੈਂਟ ਫੰਡਿੰਗ ਮਿਲਦੀ ਆ ਜੇ ਤੁਸੀਂ ਟ੍ਰੇਨਿੰਗ ਕਰਨੀ ਆ ਤਾਂ।
ਹੂੰ ਹੂੰ ਜੀ। ਹੂੰ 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 ਜੀ। ਜੀ। ਸੋ ਬਾਈ ਜੀ, ਤੁਹਾਨੂੰ ਕਿੰਨਾ ਕੁ ਸਮਾਂ ਹੋਇਆ ਖਾਸ ਕਰ ਟਰੱਕਿੰਗ ਦੇ ਨਾਲ ਜੁੜਿਆ ਤੇ ਖਾਸ ਕਰ ਐਜ਼ ਅ ਇੰਸਟ੍ਰਕਟਰ ਟਰੱਕਿੰਗ ਵਿੱਚ ਆਇਆ?
ਹਾਂਜੀ, ਟਰੱਕਿੰਗ ਦੇ ਵਿੱਚ ਬਾਈ ਜੀ 2014 ਤੋਂ ਆ ਤੇ ਆਲਮੋਸਟ ਮੋਰ ਦੈਨ 10 ਇਅਰਸ, ਤੇ ਐਜ਼ ਅ ਇੰਸਟਰਕਟਰ ਮੈਂ 2021 ਤੋਂ ਕੰਮ ਕਰ ਰਿਹਾ।
ਹੂੰ ਹੂੰ ਸੋ ਬਹੁਤ ਸਾਰੇ ਐਕਸਪੀਰੀਅੰਸ ਤੁਹਾਡੇ ਵੀ ਰਹੇ ਹੋਣੇ, ਕਿਉਂਕਿ ਜਦੋਂ ਨਵੇਂ ਰੰਗਰੂਟ ਭਰਤੀ ਹੁੰਦੇ ਆ, ਆਉਂਦੇ, ਆਪਾਂ ਜੇ ਕਹਿ ਦਈਏ ਵੀ ਡਰਾਈਵਿੰਗ ਸਿੱਖਣੀ ਆ ਉਹਨਾਂ ਨੇ, ਹਨਾ, ਲਾਇਸੈਂਸ ਲੈਣਾ, ਉਸ ਵੇਲੇ ਤੁਸੀਂ ਬਹੁਤ ਚੀਜ਼ਾਂ ਨੋਟ ਕਰਦੇ ਹੋਵੋਗੇ।
ਹਾਂਜੀ।
ਉਸ ਖਾਸ ਗੱਲਾਂ ਕਿਹੜੀਆਂ-ਕਿਹੜੀਆਂ ਹੁੰਦੀਆਂ ਨੇ ਜਿਹੜੀਆਂ ਤੁਹਾਨੂੰ ਪਹਿਲਾਂ ਤੁਸੀਂ ਐਜ਼ ਅ ਇੰਸਟ੍ਰਕਟਰ ਉਹਨਾਂ ਵਿੱਚ ਦੇਖਦੇ ਹੋ?
ਦੇਖੋ ਜੀ, ਡਰਾਈਵਿੰਗ ਆ ਜਿਹੜੀ ਇੱਕ ਸਕਿੱਲ ਆ, ਹੈ ਨਾ।
ਹੂੰ ਹੂੰ
ਸਾਡਾ ਜਿਹੜਾ ਫੋਕਸ ਰਹਿੰਦਾ ਹਮੇਸ਼ਾ ਵੀ ਜਿਹੜਾ ਸਟੂਡੈਂਟ ਆਉਂਦਾ ਆ, ਅਸੀਂ ਉਹਨੂੰ ਪਹਿਲਾਂ ਤਾਂ ਕੌਨਫੀਡੈਂਸ ਬਿਲਡ ਕਰਨਾ ਅਗਲੇ ਦਾ ਕਿ ਐਡਾ ਵੱਡਾ ਇਕਵਿਪਮੈਂਟ ਤੁਸੀਂ ਚਲਾਉਣਾ ਆ, ਰਾਈਟ, ਵੀ ਉਹਦਾ ਮਾਈਂਡ ਪ੍ਰਿਪੇਅਰ ਹੋਣਾ ਚਾਹੀਦਾ ਕਿ he is ready to drive or not, right?
ਹੂੰ ਹੂੰ ਬਿਲਕੁਲ ਜੀ। ਹੂੰ ਹੂੰ
ਤਾਂ ਬਹੁਤ ਸਟੂਡੈਂਟ ਹੁੰਦੇ ਆ ਜਿਨ੍ਹਾਂ ਨੂੰ ਲੈਕ ਆਫ ਕੌਨਫੀਡੈਂਸ ਹੁੰਦਾ, ਕਈ ਓਵਰ ਕੌਨਫੀਡੈਂਟ ਵੀ ਹੁੰਦੇ ਆ, ਹੈ ਨਾ, ਆਬਵੀਅਸਲੀ।
ਹੂੰ
ਬਟ ਆਪਣੀ ਜਿਹੜੀ ਟ੍ਰੇਨਿੰਗ ਆ, ਹੈ ਨਾ, that is all based upon the safety of like other public, ਕਿਉਂਕਿ ਰੋਡ ਦੇ ਉੱਤੇ ਟ੍ਰੇਨਿੰਗ ਦੇਣੀ ਹੈ, ਹੈ ਨਾ, ਸਾਰੇ ਨਾਲ ਰੋਡ ਸ਼ੇਅਰ ਕਰਨਾ ਆ।
ਜੀ ਬਾਈ ਜੀ।
ਤੇ ਸਟੂਡੈਂਟ ਨੂੰ ਮਤਲਬ ਪ੍ਰਿਪੇਅਰ ਕਰੀਦਾ ਹੈ ਕਿ ਬਈ ਮਤਲਬ ਟਰੱਕ ਡਰਾਈਵਿੰਗ ਆਪਾਂ ਪ੍ਰੋਫੈਸ਼ਨਲ ਡਰਾਈਵਰ ਆ, ਹੈ ਨਾ, ਤੇ ਇਹਦੇ ਵਿੱਚ ਆਪਾਂ ਕਿਹੜੀਆਂ ਕਿਹੜੀਆਂ ਗੱਲਾਂ ਧਿਆਨ ਰੱਖਣਾ ਹੈ ਵਾਈਲ ਡਰਾਈਵਿੰਗ, ਉਹ ਸਾਰਾ ਉਹਨਾਂ ਨੂੰ ਸਮਝਾਈਦਾ ਆ, ਰਾਈਟ।
ਹੂੰ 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 ਜੀ
ਤੇ ਹਰੇਕ ਤਰ੍ਹਾਂ ਦੀ ਟ੍ਰੇਨਿੰਗ ਜਿਹੜੀ ਹੈਗੀ ਆ ਸਿਟੀ ਦੇ ਹਰੇਕ ਤਰ੍ਹਾਂ ਦੀ ਹਾਈਵੇ ਦੀ ਦੇਈਦੀ ਆ ਉਹਨਾਂ ਨੂੰ।
ਜੀ। ਸੋ ਦੋ ਹੁੰਦੇ I think, class 1 ਤੇ ਕਲਾਸ 3 ਦਾ ਲਾਇਸੈਂਸ ਜਿਹੜਾ ਤੁਹਾਡੀ ਅਕੈਡਮੀ ਵੱਲੋਂ ਵੀ ਦਿੱਤਾ ਜਾਂਦਾ ਨਾ, ਡਿਫਰੈਂਸ ਇਹਨਾਂ ਦੇ ਵਿੱਚ ਕੀ ਆ?
ਹਾਂਜੀ। ਜਿਹੜਾ ਕਲਾਸ 1 ਦਾ ਲਾਇਸੈਂਸ ਹੈਗਾ ਬਾਈ ਜੀ, ਜਿਵੇਂ ਟਰੈਕਟਰ ਟ੍ਰੇਲਰ ਕੰਬੀਨੇਸ਼ਨ ਆਪਾਂ ਜਿਹੜਾ ਚਲਾਉਂਦੇ ਆ, ਉਹ ਕਲਾਸ 1 ਦੇ ਲਾਇਸੈਂਸ ਤੇ ਚੱਲਦਾ ਆ।
ਹਾਂਜੀ। ਹੂੰ ਹੂੰ ਹੂੰ
ਜਿਹੜਾ ਕਲਾਸ 3 ਦਾ ਲਾਇਸੈਂਸ ਆ, ਉਹਦੇ ਵਿੱਚ ਆਪਾਂ ਮੋਰ ਦੈਨ 2 ਐਕਸਲ ਜਿਹੜਾ ਵਹੀਕਲ ਆ ਜਿਵੇਂ, ਹੈ ਨਾ, ਜਿਹਨੂੰ ਆਪਾਂ ਕਹਿ ਦਈਏ ਵੀ 10 ਟਨ ਟਰੱਕ ਆ ਜਿਹੜਾ, ਯਾਨੀ ਕਿ ਸਟੇਟ ਟਰੱਕ ਆ, ਰਾਈਟ, ਜਿਹਦੇ ਵਿੱਚ ਟ੍ਰੇਲਰ ਦਾ ਕੰਬੀਨੇਸ਼ਨ ਨਹੀਂ ਹੈਗਾ ਨਾਲ, ਆਪਾਂ ਉਹ ਚਲਾ ਸਕਦੇ ਹਾਂ ਕਲਾਸ 3 ਤੇ।
ਜੀ। ਹਾਂਜੀ।
ਤੇ ਏਅਰ ਬ੍ਰੇਕ ਦੋਨਾਂ ਵਾਸਤੇ ਹੋਣੀ ਜ਼ਰੂਰੀ ਆ, ਕਿਉਂਕਿ ਏਅਰ ਇਕਵਿਪਡ ਵਹੀਕਲ ਆ, ਏਅਰ ਬ੍ਰੇਕ ਸਰਟੀਫਾਈਡ ਹੋਣਾ ਜ਼ਰੂਰੀ ਆ।
ਸੋ ਬਾਈ ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ ਸਤਪਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਬਸ ਵਧੀਆ ਭਾਜੀ, ਤੁਸੀਂ ਸੁਣਾਓ ਜੀ?
ਚੜ੍ਹਦੀ ਕਲਾ। ਹਾਂਜੀ।
ਚੜ੍ਹਦੀ ਕਲਾ ਜੀ।
ਸੋ ਖਾਸ ਤੌਰ ਤੇ ਜਿਹੜੇ ਆਪਣੇ ਰੋਡ ਤੇ ਤੋਂ ਡਰਾਈਵਿੰਗ ਟੈਸਟ ਪਾਸ ਹੋ ਜਾਂਦਾ ਸਾਰਾ, ਹਨਾ, ਔਨ ਰੋਡ ਉਹ ਚਲੇ ਜਾਂਦੇ ਆ, ਉਸ ਤੋਂ ਬਾਅਦ ਵੀ ਕਈ ਵਾਰ ਆਪਾਂ ਦੇਖਦੇ ਆ ਵੀ ਬੜੇ ਵੱਡੇ ਪੱਧਰ ਤੇ ਹਾਦਸੇ ਹੁੰਦੇ ਆ, ਬਹੁਤ ਚੀਜ਼ਾਂ ਦੇਖ ਕੇ ਅਣਦੇਖੀਆਂ ਵੀ ਕੀਤੀਆਂ ਜਾਂਦੀਆਂ ਨੇ, ਉਹਦੇ ਕਾਰਨ ਕੀ ਲੱਗਦਾ ਤੁਹਾਨੂੰ?
ਉਹਦੇ ਬਾਈ ਜੀ ਮੇਨ ਕਾਰਨ ਇਹ ਹੈ ਕਿ ਜਦੋਂ ਡਰਾਈਵਰ ਕਈ ਵਾਰੀ ਪ੍ਰੋਪਰ ਪ੍ਰੀ ਟ੍ਰਿਪ ਤੇ ਪੋਸਟ ਟ੍ਰਿਪ ਨਹੀਂ ਕਰਦੇ ਨਾ, ਜਾਂ ਜਦੋਂ ਆਪਾਂ ਲੋਡ ਲੈ ਕੇ ਜਾਣਾ ਤਾਂ ਪ੍ਰੋਪਰਲੀ ਥਰੂ ਆਊਟ 20-25 ਮਿੰਟ ਲਾ ਕੇ ਆਪਾਂ ਨੂੰ ਕੱਲੀ ਕੱਲੀ ਚੀਜ਼ ਟਰੱਕ ਦੀ ਇੰਸਪੈਕਸ਼ਨ ਕਰਨੀ ਹੁੰਦੀ ਹੈ।
ਹੂੰ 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 ਜੀ। ਹੂੰ ਹੂੰ ਹੂੰ
ਜਦੋਂ ਕਈ ਵਾਰੀ ਬੰਦਾ ਉਹ 'ਚ ਘੋਲ ਕਰ ਜਾਂਦਾ, ਜਾਂ ਜਦੋਂ ਆਪਾਂ ਟਰੱਕ ਦਾ ਲੋਡ ਲੈ ਕੇ ਆਪਾਂ ਕਿਤੇ ਪਹੁੰਚ ਜਾਂਦੇ ਹਾਂ ਟਰਮੀਨਲ ਤੇ, ਤੇ ਉਸ ਤੋਂ ਬਾਅਦ ਜਾ ਕੇ ਆਪਾਂ ਪੋਸਟ ਟ੍ਰਿਪ ਨਹੀਂ ਕਰਦੇ ਹੈਗੇ, ਹਨਾ।
ਜੀ। ਹਾਂਜੀ। ਹੂੰ ਹੂੰ
ਉਹ ਛੋਟੀ ਛੋਟੀ ਗੱਲਾਂ ਨੇ, ਜਦੋਂ ਆਪਾਂ ਛੋਟੀ ਛੋਟੀ ਬੇਸਿਕ ਚੀਜ਼ਾਂ ਨੂੰ ਨੋਟੀਫਾਈ ਕਰਾਂਗੇ, ਹਨਾ, ਜਿਵੇਂ ਹੁਣ ਜਾਣ ਲੱਗੇ ਆਪਾਂ ਟਾਇਰ ਟੂਰ ਚੈੱਕ ਕਰ ਲਏ, ਲੈਂਪ ਰਿਫਲੈਕਟਰ ਐਵਰੀਥਿੰਗ ਆਪਾਂ ਚੈੱਕ ਕਰ ਲਏ।
ਹੂੰ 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 ਹੂੰ
ਜੇ ਆਪਾਂ ਨੂੰ ਫਾਲਟ ਆਪਾਂ ਨੂੰ ਨਾਲ ਦੀ ਨਾਲ ਪਤਾ ਲੱਗਦਾ ਤੇ ਨਾਲ ਦੀ ਨਾਲ ਆਪਾਂ ਨੋਟੀਫਾਈ ਕਰਦੇ ਹਾਂ, ਫਿਰ ਵੱਡੀ ਵੱਡੀ ਛੋਟੀ ਵੱਡੀ ਵੱਡੀ ਮਿਸਟੇਕਸ ਆਪਾਂ ਇਗਨੋਰ ਹੋ ਸਕਦੀਆਂ ਉਹਦੇ ਨਾਲ।
ਹੂੰ ਹੂੰ ਜੀ। ਵੈਸੇ ਡਰਾਈਵਿੰਗ ਤਾਂ ਕਹਿੰਦੇ ਵੀ ਸਾਰਾ ਸੇਮ ਹੀ ਹੁੰਦਾ ਹਨਾ ਪ੍ਰੋਸੈਸ, ਪਰ ਇੱਥੋਂ ਦਾ ਜਿਹੜੇ ਰੂਲ ਰੈਗੂਲੇਸ਼ਨ ਨੇ ਹਨਾ ਜਾਂ ਮਸ਼ੀਨਰੀ ਆ, ਉਹ ਥੋੜੀ ਅਲੱਗ ਆ। ਹੁਣ ਕਈ ਅਜਿਹੇ ਵੀ ਬੰਦੇ ਆਉਂਦੇ ਹੋਣਗੇ ਜਿਨ੍ਹਾਂ ਨੇ india ਵਿੱਚ ਵੀ ਟਰੱਕ ਚਲਾਏ ਆ ਹਨਾ, ਉੱਥੇ ਵੀ ਟਰੱਕਿੰਗ ਇੰਡਸਟਰੀ ਨਾਲ ਜੁੜੇ ਹੋਏ ਆ, ਉਹ ਕੋਈ ਫਰਕ ਮਹਿਸੂਸ ਕਰਦੇ ਆ ਜਾਂ ਤੁਹਾਨੂੰ ਲੱਗਦਾ ਵੀ ਤੁਸੀਂ ਉੱਥੋਂ ਦੀ ਜਿਹੜੀ ਟਰੱਕਿੰਗ ਇੰਡਸਟਰੀ ਆ ਜਾਂ ਇੱਥੋਂ ਦੀ ਆ, ਉਹ 'ਚ ਕੋਈ ਫਰਕ?
ਹਾਂਜੀ ਬਾਈ ਜੀ, ਥੋੜ੍ਹਾ ਜਿਹਾ ਫਰਕ ਤਾਂ ਜ਼ਰੂਰ ਹੈ। ਇੱਕ ਤਾਂ ਥੋੜ੍ਹੀ ਜਿਹੀ ਆਪਣੀ ਲੈਫਟ ਸਾਈਡ ਡਰਾਈਵ ਹੁੰਦੀ ਹੈ, ਇੱਥੇ ਆਪਣੀ ਰਾਈਟ ਸਾਈਡ ਡਰਾਈਵ ਹੈ।
ਹਾਂ ਬਿਲਕੁਲ ਜੀ, ਉਹ ਤਾਂ ਹੂੰ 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 ਹੂੰ
ਇੱਕ ਤਾਂ ਬੇਸਿਕ ਤਾਂ ਉਹੀ ਚੀਜ਼ ਹੈ, ਤੇ ਕੁਛ ਇਹਦੇ ਵਿੱਚ ਜਿਹੜੀ ਆਪਣੀਆਂ ਹੈਗੀਆਂ ਨੇ ਬੇਸਿਕ ਏਅਰ ਬ੍ਰੇਕ ਤੇ ਪ੍ਰੀ ਟ੍ਰਿਪ ਐਡ ਹੋ ਜਾਂਦੀਆਂ ਨੇ ਨਾ, ਤੇ ਏਅਰ ਬ੍ਰੇਕ ਦੇ ਪ੍ਰੋਪਰ ਹੁੰਦੇ, ਕਿਉਂਕਿ ਇਹ ਸਾਰਾ ਆਪਣਾ ਜਿਹੜਾ ਸਿਸਟਮ ਸਾਰਾ ਕੰਪਰੈਸਡ ਏਅਰ ਨਾਲ ਚੱਲਦਾ ਹੈ ਨਾ, ਤੇ ਉਹ ਬੇਸਿਕ ਥੋੜ੍ਹੀ ਜਿਹੀ ਉਹ ਟ੍ਰੇਨਿੰਗ ਹੋ ਜਾਂਦੀ ਹੈ।
ਹੂੰ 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 ਹੂੰ
ਤੇ ਬਾਕੀ ਤਾਂ ਦੇਖੋ ਜੀ, ਡਰਾਈਵਿੰਗ ਦੀ ਹੈਬਿਟਸ ਆ, ਹੈਬਿਟ ਸਹੀ ਕਰਨੀਆਂ ਪੈਂਦੀਆਂ।
ਹੂੰ
ਕੁਛ ਜਿਹੜੇ ਆਪਾਂ ਲੌਂਗ ਟਰਮ ਚਲਾ ਕੇ, ਪੁਰਾਣੇ ਬੰਦੇ ਵੀ ਜਦੋਂ ਲੌਂਗ ਟਰਮ ਚਲਾਉਂਦੇ ਆ ਤਾਂ ਓਵਰ ਕੌਨਫੀਡੈਂਟ ਹੋ ਜਾਂਦੇ ਆ, ਤੇ ਓਵਰ ਕੌਨਫੀਡੈਂਸ ਦੇ ਵਿੱਚ ਜਿਹੜੀ ਛੋਟੀ ਛੋਟੀ ਆਪਣੀਆਂ ਬੇਸਿਕ ਚੀਜ਼ਾਂ ਨੇ, ਉਹਦੇ ਵੱਲੋਂ ਆਪਾਂ ਥੋੜ੍ਹਾ ਜਿਹਾ ਦੂਰ ਹੋਣ ਲੱਗ ਜਾਂਦੇ ਆ।
ਹੂੰ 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 ਹੂੰ
ਤੇ ਜਦੋਂ ਆਪਾਂ ਨਵੇਂ ਸਿਰ ਤੋਂ ਦੁਬਾਰਾ ਸਟਾਰਟ ਕਰਦੇ ਹਾਂ, ਤੇ ਉਹੀ ਆਪਾਂ ਨੂੰ ਬੇਸਿਕ ਸਟਾਰਟ ਤੋਂ ਫਿਰ ਆਪਾਂ ਨੂੰ ਆਉਣਾ ਪੈਂਦਾ।
ਹੂੰ
ਇਹ ਹੈ ਡਰਾਈਵਿੰਗ ਕੁਛ ਵੀ ਨਹੀਂ ਹੈ, ਬੇਸਿਕ ਹੈ ਗੁੱਡ ਹੈਬਿਟਸ ਆਪਾਂ ਡਿਵੈਲਪ ਕਰਨੀਆਂ ਹੁੰਦੀਆਂ, ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਗੁੱਡ ਹੈਬਿਟਸ ਬੱਚੇ ਨੂੰ ਸਿਖਾਈ ਜਾਣ ਪ੍ਰੋਪਰਲੀ।
ਹੂੰ ਹੂੰ। ਬਿਲਕੁਲ ਜੀ। ਸੋ ਕਈ ਵਾਰ ਇਹ ਹੋ ਜਾਂਦਾ ਬਾਈ ਵੀ ਜਿਵੇਂ ਆਪਾਂ ਖਾਸ ਕਰ ਵੀਡੀਓਜ਼ ਦੇਖਦੇ ਆ ਨਾ, ਕਈ ਵਾਰ ਕੋਈ ਖੁਦਾ ਨਾ ਖਾਸਤਾ ਕਿਤੇ ਕੋਈ ਹਾਦਸਾ ਵਾਪਰਦਾ ਨਾ, ਹੱਥਾਂ 'ਚ ਫੋਨ ਫੜੇ ਹੁੰਦੇ ਆ, ਧਿਆਨ ਨਹੀਂ ਹੁੰਦਾ, ਉਹ ਸਾਰੇ ਉਹ ਵੀ ਤੁਸੀਂ ਦੱਸਦੇ ਹੋ ਸਾਰਾ ਭਾਈ ਵੀ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਫਿਰ ਵੀ ਹੋ ਜਾਂਦੀਆਂ।
ਬਿਲਕੁਲ ਬਈ ਜੀ, ਇਹ ਬਿਲਕੁਲ ਸੇਫਟੀ ਮੇਜਰਸ ਹੁੰਦੀਆਂ ਨੇ ਇਹ ਚੀਜ਼ਾਂ।
ਹੂੰ
ਜਦੋਂ ਮੈਂ ਵੀ ਦੱਸ ਰਿਹਾ, ਲੌਂਗ ਟਰਮ ਆਪਾਂ ਜਦੋਂ ਟਰੱਕ ਚਲਾਉਂਦੇ ਰਹਿੰਦੇ ਹਾਂ ਤਾਂ ਆਪਾਂ ਓਵਰ ਕੌਨਫੀਡੈਂਟ ਹੋ ਜਾਂਦੇ ਹਾਂ, ਤੇ ਕਈ ਆਪਾਂ ਨੂੰ ਸੁਣਨ 'ਚ ਸਾਨੂੰ ਆਇਆ ਕਿ ਬੰਦੇ ਹੈ ਨਾ, ਕਈ ਵਾਰੀ ਸੁਣਦੇ ਹੀ ਆ ਨਿਊਜ਼ ਦੇ ਵਿੱਚ ਵੀ ਕਿਸੇ ਨੇ ਫੋਨ ਔਨ ਕੀਤਾ, ਕਿਸੇ ਨੇ YouTube।
ਹੂੰ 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 ਜੀ ਬਿਲਕੁਲ ਜੀ, ਬਿਲਕੁਲ ਜੀ, ਵੀਡੀਓਜ਼ ਆਉਂਦੀਆਂ ਬਿਲਕੁਲ।
ਉਹ ਬਿਲਕੁਲ ਟੋਟਲੀ ਟੋਟਲੀ ਗਲਤ ਹੈ।
ਹੂੰ ਹੂੰ
ਡਰਾਈਵਿੰਗ ਤੇ ਫੋਨ ਦਾ ਕੋਈ ਤਾਲਮੇਲ ਨਹੀਂ ਹੈਗਾ।
ਹੂੰ ਹੂੰ
ਜਦੋਂ ਤੁਸੀਂ ਡਰਾਈਵ ਕਰਨੀ ਹੈ ਤਾਂ that's it, you have to drive, that's it.
ਬਿਲਕੁਲ।
ਤੁਹਾਡਾ ਪੂਰਾ ਫੋਕਸ ਰੋਡ 'ਤੇ ਤੇ ਤੁਹਾਡੇ ਕੰਮ ਵੱਲ ਹੋਣਾ ਚਾਹੀਦਾ, ਤੇ ਜਿਹੜੇ ਤੁਹਾਡੇ ਇਲੈਕਟ੍ਰੋਨਿਕ ਇਕਵਿਪਮੈਂਟ ਆ, ਜੋ ਵੀ ਆਪਣੇ ਤੁਹਾਡੇ ਹੈਗੇ ਆ, ਉਹਨੂੰ ਸਾਈਡ 'ਤੇ ਰੱਖੋ ਤੇ ਪੂਰਾ ਆਪਣਾ ਫੋਕਸ ਆਪਾਂ ਨੂੰ ਰੋਡ 'ਤੇ ਹੋਣਾ ਚਾਹੀਦਾ ਆਪਣਾ।
ਹੂੰ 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 ਜੀ ਬਿਲਕੁਲ। ਸੋ ਪੂਰਾ ਫੋਕਸ ਰੋਡ ਤੇ ਹੋਣਾ ਚਾਹੀਦਾ। ਤੁਹਾਡੀ ਜਾਨ ਆਪਣੀ ਵੀ ਹੈ, ਸਾਹਮਣੇ ਵਾਲੇ ਵੀ ਦੀ ਜਾਨ ਵੀ ਤੁਹਾਡੇ ਹੱਥ ਦੇ ਵਿੱਚ ਉਸ ਵੇਲੇ ਹੁੰਦੀ ਆ, ਕਿਉਂਕਿ ਇਹ ਇਕਵਿਪਮੈਂਟ ਬਹੁਤ ਵੱਡਾ ਆ, ਟਰੱਕ ਦੇ ਨਾਲ ਟ੍ਰੇਲਰ ਵੀ ਹੈ। ਸੋ ਬਾਈ ਜੀ, ਗਵਰਨਮੈਂਟ ਕੋਈ ਫੰਡ ਕਰਦੀ ਹੈ ਕਿਸੇ ਤਰੀਕੇ ਦੀ ਜਾਂ ਕੋਈ ਗਵਰਨਮੈਂਟ ਫੰਡਡ ਪ੍ਰੋਗਰਾਮ ਵੀ ਹੁੰਦੇ ਆ ਜੇਕਰ ਕਿਸੇ ਨੇ ਇਸ ਤਰੀਕੇ ਦੇ ਨਾਲ ਟ੍ਰੇਨਿੰਗ ਅਕੈਡਮੀ ਦੇ ਨਾਲ ਜੁੜਨਾ ਹੋਵੇ?
ਹਾਂਜੀ, ਗਵਰਨਮੈਂਟ ਫੰਡਡ, ਜਿਵੇਂ ਤੁਹਾਨੂੰ ਦੱਸਿਆ, PVI approved ਕੋਰਸ ਹੁੰਦਾ ਜੀ, ਇੱਕ PVI course ਆ।
ਹੂੰ ਜੀ,
ਆਪਣਾ ਜਿਹੜਾ ਇੰਸਟੀਟਿਊਸ਼ਨ ਹੈ, ਇਹ PVI approved ਆ ਤੇ 244 ਆਵਰਸ ਦਾ ਗਵਰਨਮੈਂਟ ਫੰਡਡ ਕੋਰਸ ਹੈਗਾ ਆ।
ਠੀਕ ਹੈ ਬਾਈ ਜੀ। ਹੂੰ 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 ਜੀ,
ਉਹਦੀਆਂ ਰਿਕੁਆਇਰਮੈਂਟਸ ਹੈਗੀਆਂ, ਉਹ ਸਟੂਡੈਂਟ ਉਹਨਾਂ ਦੇ ਨਾਲ ਚੈੱਕ ਕਰਕੇ ਜਾਂ ਸਾਡੇ ਸਕੂਲ ਨਾਲ ਕੰਟੈਕਟ ਕਰਕੇ ਸਾਨੂੰ ਪੁੱਛ ਸਕਦਾ ਆ ਕਿ ਉਹ ਮੀਟ ਕਰਦਾ ਆ, ਤਾਂ ਆਪਾਂ ਗਵਰਨਮੈਂਟ ਫੰਡਿੰਗ ਦੇ ਥਰੂ ਵੀ ਕਰਵਾਉਂਦੇ ਆ।
ਹਾਂਜੀ। ਤੁਸੀਂ ਕਿਉਂਕਿ ਡੇਲੀ ਦੇ ਦੇਖਦੇ ਹੋ, ਤੁਹਾਡੇ ਕੋਲੇ ਆਉਂਦੇ ਆ ਸਾਰੇ ਬੱਚੇ ਵੀ ਆਉਂਦੇ ਆ ਹਨਾ, ਤੁਸੀਂ ਉਹਨਾਂ ਦੇ ਵਿੱਚ ਗੱਲਾਂ ਬਾਤਾਂ ਵੀ ਹੁੰਦੀਆਂ ਹੋਣਗੀਆਂ ਹਨਾ, ਵੀ ਉਹਨਾਂ ਦੇ ਮਨ 'ਚ ਹੈ ਵੀ ਯਾਰ ਪਤਾ ਨਹੀਂ ਕੰਮ ਮਿਲਣਾ ਜਾਂ ਨਹੀਂ ਮਿਲਣਾ, ਹੁਣ ਹਾਲਾਤ canada ਦੇ ਕਿੱਧਰ ਨੂੰ ਜਾਣਗੇ, ਗੱਲਾਂ ਕਰਦੇ ਇਹੋ ਜਿਹੀਆਂ ਵੀ ਨਹੀਂ ਹੁੰਦਾ ਵੀ ਕੋਈ ਨਹੀਂ ਮਹਾਰਾਜ ਆਪੇ ਭਲੀ ਕਰੇਗਾ?
ਨਹੀਂ, ਦੇਖੋ ਜੀ, ਨਾ ਤਾਂ ਇਦਾਂ ਦੀ ਕੋਈ ਗੱਲ ਕਰਦਾ ਆ, ਰਾਈਟ?
ਹੂੰ ਹੂੰ
ਬਈ ਹੁਣ ਕੋਈ ਵੀ ਬੰਦਾ ਆਪਣੇ ਕੋਲ ਲਾਇਸੈਂਸ ਲੈਣ ਆਉਂਦਾ ਹੈ, ਰਾਈਟ, ਉਹ ਆਪਦਾ ਫਿਊਚਰ ਉਹਨੇ ਇਸ ਕਰੀਅਰ ਦੇ ਵਿੱਚ ਬਣਾਉਣਾ ਕਰਕੇ ਹੀ ਉਹ ਆਉਂਦਾ, ਰਾਈਟ?
ਬਿਲਕੁਲ ਬਿਲਕੁਲ, ਸਿਕਿਉਰ ਕਰਨਾ, ਹਾਂ ਬਿਲਕੁਲ ਜੀ।
ਤਾਂ ਨਾ ਹੀ ਅਸੀਂ ਕੋਈ ਅਗਲੇ ਨੂੰ ਨੈਗੇਟਿਵ ਗੱਲ ਕਹਿੰਦੇ ਆ ਬਾਈ ਤੈਨੂੰ ਜੌਬ ਨਹੀਂ ਮਿਲਣੀ ਜਾਂ ਨਹੀਂ ਮਿਲਣੀ, ਰਾਈਟ?
ਹੂੰ ਬਿਲਕੁਲ ਜੀ, ਬਿਲਕੁਲ, ਹਾਂਜੀ।
ਟਰੱਕਿੰਗ ਜਿਹੜੀ ਹੈਗੀ ਆ ਬਾਈ ਜੀ, canada ਤੇ ਅਮਰੀਕਾ ਦੀ ਬੈਕਬੋਨ ਆ, ਇਹ ਚੱਲਣੀ ਹੀ ਚੱਲਣੀ ਆ, ਠੀਕ ਹੈ ਜੀ।
ਚੱਲਣੀ ਆ। ਹੂੰ
ਸਲੋ ਫਾਸਟ ਇਹ ਚੱਲਦਾ ਰਹਿੰਦਾ ਸਿਸਟਮ, ਠੀਕ ਹੈ ਜੀ।
ਹੂੰ
ਹੁਣ ਜਿੰਨਾ ਕਿ ਮੈਂ 10 11 ਸਾਲ ਦੇ ਵਿੱਚ ਵੇਖਿਆ ਵੀ ਹਮੇਸ਼ਾ ਬਾ ਇਹੀ ਰੌਲਾ ਪੈਂਦਾ ਵੀ ਬੜਾ ਸਲੋ ਹੈ ਜੀ, ਬੜਾ ਫਾਸਟ ਹੈ ਜੀ, ਪਰ ਰੁਕਿਆ ਕਦੇ ਕੁਛ ਨਹੀਂ ਆ, ਠੀਕ ਹੈ ਜੀ।
ਹੂੰ ਹੂੰ ਹੂੰ
ਇਹ ਕਿਉਂਕਿ ਇਹ ਸਾਰਾ ਸਿਸਟਮ ਹੀ ਆ ਵੇਅਰ ਹਾਊਸ ਬੇਸਡ ਕੰਟਰੀ ਆ, ਸਾਰਾ ਸਿਸਟਮ ਅੱਗੇ ਪਿੱਛੇ ਫਰੇਟ ਮੂਵ ਹੋਣਾ ਹੀ ਹੋਣਾ ਹਮੇਸ਼ਾ, ਰਾਈਟ?
ਹੂੰ ਬਿਲਕੁਲ, ਆਪਣੇ ਰਿਸੋਰਸਿਸ ਮੌਜੂਦ ਨੇ ਇਹਨਾਂ ਕੋਲੇ।
ਹਾਂਜੀ। ਬਾਕੀ ਗੱਲ ਕੀ ਆ, ਅਸੀਂ ਤਾਂ ਸਟੂਡੈਂਟ ਨੂੰ ਇਹੀ ਸਮਝਾਉਂਦੇ ਹਾਂ, ਤੁਹਾਡੇ ਕੋਲ ਇੱਕੋ ਹੀ ਚੀਜ਼ ਆ, ਤੁਹਾਡਾ ਡਰਾਈਵਿੰਗ ਲਾਇਸੈਂਸ।
ਹੂੰ ਹੂੰ ਹੂੰ
ਵੈਲਿਊ ਆਉਂਦੀ ਆ। ਤੁਹਾਡੀ ਇੰਡਸਟਰੀ ਦੇ ਵਿੱਚ ਵੈਲਿਊ ਤੁਹਾਡੇ ਡਰਾਈਵਿੰਗ ਲਾਇਸੈਂਸ ਤੇ ਤੁਹਾਡੇ ਐਬਸਟ੍ਰੈਕਟ ਦੇ ਕਲੀਨ ਹੋਣ ਦੇ ਨਾਲ ਆ, ਨਾ ਕਿ ਸਿਰਫ ਜੇਬ 'ਚ ਲਾਇਸੈਂਸ ਬੜੇ ਬੰਦੇ ਪਾਈ ਫਿਰਦੇ ਆ ਉਰੇ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਤੇ ਪਰ ਗੱਲ ਇਹ ਆ ਵੀ ਸਮਝਾਈਦਾ ਅਗਲੇ ਨੂੰ, ਰਾਈਟ, ਦੱਸੀਦਾ ਸਾਰਾ ਕੁਝ ਬਈ ਲਾਇਸੈਂਸ ਦੀ ਵੈਲਿਊ ਆ ਤਾਂ ਕਰਕੇ ਤੁਹਾਡੀ ਵੈਲਿਊ ਆ, ਜੇ ਤੁਹਾਡਾ ਲਾਇਸੈਂਸ ਕਲੀਨ ਆ।
ਹੂੰ ਹੂੰ ਜੀ, ਬਿਲਕੁਲ ਜੀ, ਬਿਲਕੁਲ।
ਤੇ ਜੋ ਪ੍ਰੋਪਰ ਟ੍ਰੇਨਿੰਗ ਕਰਨਗੇ, ਰਾਈਟ, ਤੇ ਸੇਫਲੀ ਗੱਡੀ ਚਲਾਉਣਗੇ ਟਰੱਕਰ, then ਉਹਨਾਂ ਦੀ ਵੈਲਿਊ ਹੈਗੀ ਆ।
ਹੂੰ ਹੂੰ
ਨੋ ਡਾਊਟ ਚੰਗੇ ਡਰਾਈਵਰ ਅੱਜ ਵੀ ਨਹੀਂ ਲੱਭਦੇ ਹੈਗੇ, ਸਹੀ ਗੱਲ ਆ।
ਹੂੰ ਹੂੰ ਬਿਲਕੁਲ।
ਤਾਂ
ਸੋ ਬਾਈ, ਕੋਈ ਮੈਸੇਜ ਤੁਹਾਡੇ ਵੱਲੋਂ ਕੁਲਦੀਪ ਬਾਈ ਜਾਂ ਬਾਈ ਹੋਣਾ ਵੱਲੋਂ ਤੁਹਾਡੇ ਵੱਲੋਂ ਕਿ ਜੋ ਵੀ ਆਪਣੀ ਵੀਡੀਓ ਦੇਖ ਰਹੇ ਆ ਖਾਸ ਕਰ ਜਾਂ ਜੁੜੇ ਆ ਟਰੱਕ ਇੰਡਸਟਰੀ ਨਾਲ ਜਾਂ ਜੁੜਨਾ ਚਾਹੁੰਦੇ ਆ ਜੀ ਬਾਈ ਜੀ?
ਮੈਸੇਜ ਬਸ ਇਹੀ ਆ ਬਾਈ ਜੀ ਬਈ ਹਮੇਸ਼ਾ ਜੇ ਤੁਸੀਂ ਜਦੋਂ ਵੀ ਟ੍ਰੇਨਿੰਗ ਵਾਸਤੇ ਕਦੇ ਕੋਈ ਸਕੂਲ ਚੂਜ਼ ਕਰਦੇ ਹੋ, ਰਾਈਟ, ਪਹਿਲਾਂ ਉਹਦੀ ਪ੍ਰੋਪਰ ਆਪਦੀ ਮਾਰਕੀਟ ਰਿਸਰਚ ਕਰੋ, ਰਾਈਟ, ਉਹਦੇ ਰਿਜ਼ਲਟਸ ਦੇਖੋ, ਹਮੇਸ਼ਾ ਕੁਆਲਿਟੀ ਟ੍ਰੇਨਿੰਗ ਪ੍ਰੈਫਰ ਕਰੋ।
ਹੂੰ ਹੂੰ ਹਾਂਜੀ। ਹੂੰ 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 ਜੀ,
ਠੀਕ ਹੈ ਜੀ, ਮੈਂ ਤਾਂ ਇਹੀ ਕਹਿਣਾ ਆ, ਕੁਆਲਿਟੀ ਟ੍ਰੇਨਿੰਗ। ਲਾਇਸੈਂਸ ਜ਼ਿੰਦਗੀ 'ਚ ਇੱਕ ਵਾਰ ਲੈਣਾ, ਠੀਕ ਹੈ ਜੀ, ਉਦੋਂ ਬਾਅਦ ਦੇ ਵਿੱਚ ਕਿਸੇ ਨੇ ਨਹੀਂ ਸਿਖਾਉਣਾ, ਉਹਦੇ ਬਾਅਦ DOT ਵਾਲੇ ਨੇ ਰੋਕ ਕੇ ਸਿਖਾਉਣਾ, ਤੇ ਉਹ ਕਿੰਨੇ 'ਚ ਸਿਖਾਉਂਦਾ ਹੈ ਉਹ ਵੱਖਰੀ ਗੱਲ ਆ।
ਬਿਲਕੁਲ ਬਾਈ ਜੀ। ਹੂੰ ਉਹ ਵੱਖਰੀ ਗੱਲ ਹੈ।
ਠੀਕ ਹੈ ਜੀ।
ਹਾਂਜੀ
ਤੇ ਮੈਂ ਤਾਂ ਇੱਕੋ ਹੀ ਗੱਲ ਕਹਿਣਾ ਹੁੰਦਾ ਬਈ ਕੁਆਲਿਟੀ ਟ੍ਰੇਨਿੰਗ ਸਸਤੀ ਨਹੀਂ ਮਿਲਦੀ ਤੇ ਸਸਤੀ ਟ੍ਰੇਨਿੰਗ ਕੁਆਲਿਟੀ ਵਾਲੀ ਨਹੀਂ ਹੁੰਦੀ।
ਜੀ, ਬਿਲਕੁਲ ਜੀ। ਸੋ ਬਹੁਤ ਸੋਹਣੀ ਗੱਲ ਬਾਈ ਹੁਣਾਂ ਨੇ ਕਹੀ ਹੈ। ਸੋ ਕੁਆਲਿਟੀ ਦੀ ਗੱਲ ਵੀ ਬਾਈ ਹੁਣਾਂ ਨੇ ਕੀਤੀ ਆ ਕਿ ਮਾਰਕੀਟ ਦੇ ਵਿੱਚ ਭਾਈ ਪਹਿਲਾਂ ਐਕਸਪਲੋਰ ਕਰਕੇ ਫਿਰ ਆਪਣਾ ਜਿਹੜਾ ਅਗਲਾ ਕੋਈ ਸਟੈਪ ਲਿਆ ਜਾਵੇ। ਸੋ ਇਸ ਵੇਲੇ ਮੈਂ Barnala Driver Training Academy ਉਹਨਾਂ ਦੇ ਯਾਰਡ ਦੇ ਵਿੱਚ ਮੌਜੂਦ ਹਾਂ, ਬਾਈ ਹੁਣਾਂ ਦੇ ਨਾਲ ਗੱਲਾਂ ਬਾਤਾਂ ਹੋਈਆਂ ਨੇ। ਸੋ ਕੁਲਦੀਪ ਬਾਈ ਜੀ, ਆਪਣੀਆਂ ਲੋਕੇਸ਼ਨਸ ਕਿੱਥੇ ਕਿੱਥੇ ਨੇ ਜੇ ਮੈਨੀਟੋਬਾ ਦੇ ਵਿੱਚ ਹੈਗਾ ਕੋਈ ਵੀ ਬੰਦਾ ਕਿਤੇ ਵੀ ਆਣਾ, ਸੋ ਕਿਉਂਕਿ ਉਹਨੇ ਜੁੜਨਾ ਹੋਵੇ, ਟਰੱਕ ਦਾ ਲਾਇਸੈਂਸ ਲੈਣਾ ਹੋਵੇ?
ਹਾਂਜੀ, ਆਪਾਂ ਵਿਨੀਪੈਗ ਤੇ ਆਪਾਂ ਸਟੈਂਡਬੈਕ ਦੇ ਵਿੱਚ ਅਵੇਲੇਬਲ ਆ ਸਰਵਿਸ ਦੇਣ ਵਾਸਤੇ, ਤੇ ਤੁਸੀਂ ਐਨੀ ਟਾਈਮ ਸਾਡੇ ਨਾਲ 204 215 22 22 ਤੇ ਕੰਟੈਕਟ ਕਰ ਸਕਦੇ ਜੀ, ਭਾਵੇਂ ਤੁਸੀਂ ਵਿਨੀਪੈਗ ਦੇ ਵਿੱਚ ਲਾਇਸੈਂਸ ਲੈਣਾ ਚਾਹੁੰਦੇ ਹੋ ਜਾਂ ਸਟੈਂਡਬੈਕ ਦੇ ਵਿੱਚ ਲੈਣਾ।
ਹੂੰ ਹੂੰ ਜੀ। ਹੂੰ ਹੂੰ ਸੋ ਜੇਕਰ ਤੁਸੀਂ ਵੀ ਭਾਈ ਟਰੱਕ ਇੰਡਸਟਰੀ ਦੇ ਨਾਲ ਜੁੜਨਾ ਚਾਹੁੰਦੇ ਹੋ, ਲਾਇਸੈਂਸ ਲੈਣਾ ਚਾਹੁੰਦੇ ਹੋ, ਤਾਂ ਵਿਨੀਪੈਗ ਸ਼ਹਿਰ ਦੇ ਵਿੱਚ ਮੌਜੂਦ ਨੇ Barnala ਡਰਾਈਵਰਜ਼ ਟ੍ਰੇਨਿੰਗ ਅਕੈਡਮੀ ਵਾਲੇ, ਇਹਨਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ। ਬਾਈ, ਜਾਂਦੇ ਜਾਂਦੇ ਤੁਹਾਡਾ ਨੰਬਰ ਇੱਕ ਵਾਰ ਤੁਸੀਂ ਦੱਸ ਸਕਦੇ ਹੋ ਜੀ?
ਹਾਂਜੀ, ਸਾਡਾ ਨੰਬਰ ਹੈ ਜੀ 204 215 2222, 204 215 22 22।
ਹੂੰ ਜੀ ਜੀ। ਸੋ ਇਸ ਨੰਬਰ ਤੇ ਬਾਈ ਹੁਣਾਂ ਨੂੰ ਕੰਟੈਕਟ ਕੀਤਾ ਜਾ ਸਕਦਾ। ਸੋ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਸਮਾਂ ਦਿੱਤਾ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਅਜਿਹੇ ਹੀ ਕੁਝ ਵੱਖਰੇ ਅਤੇ ਰੋਮਾਂਚਕ ਪ੍ਰੋਗਰਾਮ ਦੇਖਣ ਦੇ ਲਈ THE PUNJAB TALKS ਅਦਾਰੇ ਦੇ ਨਾਲ ਜੁੜੇ ਰਹੋ। ਓਨਾ ਚਿਰ ਲਈ ਮੈਨੂੰ ਹਰਮਨਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।